ਕਈ ਵਾਰ ਜਿੰਨਾ ਚਿਰ ਅਸੀਂ ਖੁਦ ਮਾਪੇ ਨਹੀਂ ਨਾ ਬਣਦੇ, ਓਨਾ ਚਿਰ ਮਾਪਿਆਂ ਦੀ ਕਦਰ ਨਹੀਂ ਆਉਂਦੀ। ਮੁੰਡਾ ਇੱਕ ਖੇਤ ਹਲ ਪਿਆ ਵਾਹੁੰਦਾ ਸੀਗਾ ਤੇ ਪਿਓ ਨੇ ਜਾ ਕੇ ਡੱਕਤਾ, ਆਂਦਾ, "ਸ਼ੇਰਾ, ਦੁਪਹਿਰਾਂ ਵੇਲਾ ਹੋ ਗਿਆ, ਚੱਲ ਬਾਕੀ ਦਾ ਕੰਮ ਸ਼ਾਮ ਨੂੰ ਕਰ ਲਈਂ।" ਤੇ ਮੁੰਡਾ ਕਹਿੰਦਾ, "ਪਾਪਾ ਜੀ, ਤੁਹਾਨੂੰ ਕੀ ਪਤਾ, ਜਿਹੜਾ ਕੰਮ ਹੁਣ ਕਰਨ ਵਾਲਾ ਉਹ ਹੁਣ ਹੀ ਹੋਣਾ, ਜਾਓ ਤੁਸੀਂ ਬਹਿ ਜਾਓ ਪਰੇ ਹੋ ਕੇ।" ਪਿਓ ਨੂੰ ਬੜਾ ਔਖਾ ਜਿਹਾ ਲੱਗਾ, ਪਰ ਫਿਰ ਵੀ ਜਦੋਂ ਮੁੰਡੇ ਨੇ ਘੂਰੀ ਵੱਟੀ ਸੀ, ਉਹ ਜਾ ਕੇ ਰੁੱਖ ਥੱਲੇ ਬਹਿ ਗਿਆ ਪਰੇ। ਪਰ ਉਹਦਾ ਮਨ ਨਾ ਟਿਕੇ, ਮਨ ਨੂੰ ਬੇਚੈਨੀ ਜਿਹੀ ਵੀ ਇਹ ਧੁੱਪੇ ਲੱਗਾ ਕੰਮ ਕਰਨ ਯਾਰ, ਇਹ ਸ਼ਾਮ ਨੂੰ ਕਰ ਸਕਦਾ। ਉਹ ਆਂਦਾ ਵੀ ਹੁਣ ਮੈਂ ਇਹਨੂੰ ਕਿਵੇਂ ਸਮਝਾਵਾਂ। ਉਹ ਘਰ ਨੂੰ ਗਿਆ ਤੇ ਘਰੇ ਉਹਦਾ ਨਾ ਦਸ ਕੁ ਸਾਲ ਦਾ ਜਵਾਕ ਸੀਗਾ, ਪੋਤਰਾ ਯਾਨੀ ਕਿ ਬਜ਼ੁਰਗ ਦਾ। ਉਹ ਆਪਦੇ ਪੋਤਰੇ ਨੂੰ ਚੁੱਕ ਕੇ ਲੈ ਆਇਆ ਖੇਤ ਤੇ ਓਸੇ ਕਿੱਲੇ 'ਚ ਉਹਨੂੰ ਖਿਲਾਰਤਾ ਜਿਹੜੇ ਕਿੱਲੇ ਦੇ ਵਿੱਚ ਮੁੰਡਾ ਹਲ ਉਹਦਾ ਵਾਹੁੰਦਾ ਸੀਗਾ। ਤੇ ਉਹ ਇੱਕ ਦੋ ਗੇੜੇ ਲੈ ਕੇ ਆਇਆ ਤੇ ਉਹਨੇ ਜਦੋਂ ਵੇਖਿਆ ਨਾ ਵੀ ਮੇਰਾ ਮੁੰਡਾ ਧੁੱਪੇ ਖਲੋਤਾ, ਤੇ ਭੱਜ ਕੇ ਆਇਆ, ਕਹਿੰਦਾ, "ਅੱਬਾ ਜੀ, ਪਾਪਾ ਜੀ, ਤੁਹਾਨੂੰ ਕਦਰ ਹੀ ਕੋਈ ਨੀ ਗੀ ਵੀ ਆਹ ਨਿੱਕੇ ਜਿਹੇ ਫੁੱਲ ਵਰਗੇ ਜਵਾਕ ਨੂੰ ਤੁਸੀਂ ਧੁੱਪੇ ਸਾੜਨ ਡਏ ਜੇ, ਆਹ ਕਿੱਥੋਂ ਦੀ ਆਂਦਾ ਅ, ਅਕਲ ਹੋਈ?" ਉਹ ਕਹਿੰਦਾ, "ਹੁਣ ਪਈ ਨਾ ਕਾਲਜੇ ਧਰੂ, ਪਤਾ ਲੱਗਾ ਈ ਨਾ, ਮੇਰੇ ਸਾਹਮਣੇ ਅਜੇ ਵੀ ਤੂੰ ਉਹੋ ਹੀ ਫੁੱਲਾਂ ਵਰਗਾ ਨਿੱਕਾ ਜਿਹਾ ਨਿਆਣਾ ਹੈ, ਚਾਹੇ ਤੂੰ ਜਿੰਨਾ ਵੀ ਵੱਡਾ ਹੋ ਗਿਆ। ਹੁਣ ਤੈਨੂੰ ਦੁੱਖ ਹੋਇਆ ਜਦੋਂ ਤੇਰਾ ਜਵਾਕ ਧੁੱਪੇ ਪਿਆ, ਮੇਰਾ ਵੀ ਤੂੰ ਓਨਾ ਹੀ ਜਵਾਕ ਹੈ। ਜਦੋਂ ਤੂੰ ਧੁੱਪੇ ਰੁਲਦਾ ਨਾ, ਆਂਦਰਾਂ ਮੇਰੀਆਂ ਦੁਖਦੀਆਂ ਨੇ।" ਸੋ ਗੱਲ ਹੈ, ਜਿਉਂਦੇ ਮਾਪਿਆਂ ਦੀ ਕਦਰ ਕਰਿਆ ਕਰੋ, ਜਿਉਂਦੇ ਮਾਪਿਆਂ ਦੇ ਕਹਿਣੇ ਮੰਨਿਆ ਕਰੋ। ਤੁਸੀਂ ਭਾਵੇਂ ਕਿੰਨੇ ਮਰਜ਼ੀ ਵੱਡੇ ਹੋ ਜਾਓ, ਉਹਨਾਂ ਸਾਹਮਣੇ ਉਹ ਹੀ ਕੱਲ੍ਹ ਦੇ ਤੁਸੀਂ ਨਿਆਣੇ ਹੋ, ਫੁੱਲਾਂ ਵਰਗੇ ਜਵਾਕ ਹੀ ਹੋ। ਮੁੜ ਕੇ ਜੋ ਉਹਨਾਂ ਦੇ ਤੁਰ ਜਾਣ ਪਿੱਛੋਂ ਕੰਬਲਾਂ ਦੇ ਵਿੱਚ ਸਿਰ ਦੇ ਦੇ ਕੇ ਰੋਵੋਗੇ ਵੀ ਕਾਸ਼ ਅਸੀਂ ਆਪਦੇ ਮਾਂ ਪਿਓ ਦੀਆਂ ਗੱਲਾਂ ਮੰਨਦੇ। ਇਸ ਲਈ ਜਿਉਂਦਿਆਂ ਦੀ ਕਦਰ ਕਰਨੀ ਸਿੱਖੋ, ਮਰਿਆਂ ਬਾਅਦ ਤਾਂ ਪਛਤਾਵੇ ਨੇ, ਹੋਰ ਕੁਝ ਨਹੀਂ।